ਭਲਾਈਪੁਰ ਸਾਹਿਬ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸੰਤੋਖ ਸਿੰਘ ਭਲਾਈਪੁਰ ਸਾਹਿਬ ਜਿੰਦਾਬਾਦ।
ਬੋਲੇ ਸੋ ਨਿਹਾਲ।
ਇਹ ਖਬਰ ਜਿਹੜੀ ਛਾਪੀ ਗਈ ਹੈ, ਇਹ ਮੰਦਭਾਗੀ ਹੈ। ਜਥੇਦਾਰ ਸੋਹਣ ਸਿੰਘ ਜਲਾਲ ਸਾਹਿਬ ਹਲਕੇ 'ਚ ਮੰਤਰੀ ਬਣੇ, ਐਮਐਲਏ ਬਣੇ, ਉਦੋਂ ਵੀ ਕਾਨਫਰੰਸਾਂ ਹੋਈਆਂ। ਜੇ ਡਿੰਪਾ ਜੀ ਦੇ ਡੈਡੀ ਬਣੇ, ਉਦੋਂ ਵੀ ਕਾਨਫਰੰਸਾਂ ਹੋਈਆਂ ਤੇ ਹੁੰਦੀਆਂ ਰਹੀਆਂ ਰੱਖੜ ਪੁੰਨਿਆਂ ਤੇ। ਜੇ ਡਿੰਪਾ ਜੀ ਬਣੇ, ਡਿੰਪਾ ਜੀ ਜੇਲ੍ਹ ਵੀ ਚਲ ਗਏ, ਉਦੋਂ ਵੀ ਸੰਗਤਾਂ ਨੇ ਇੱਥੇ ਕਾਨਫਰੰਸਾਂ ਕੀਤੀਆਂ। ਛੱਜੇਵੱਡੀ ਸਾਹਿਬ ਬਣੇ, ਕਾਨਫਰੰਸਾਂ ਉਦੋਂ ਵੀ ਹੋਈਆਂ, ਬੇਸ਼ੱਕ ਉਹ ਹਾਰ ਗਏ ਸੀ, ਉਦੋਂ ਵੀ ਸੱਚੇ ਕਾਨਫਰੰਸਾਂ ਹੋਈਆਂ। ਭਲਾਈਪੁਰ ਸਾਹਿਬ ਐਮਐਲਏ ਬਣੇ, ਹਮੇਸ਼ਾ ਹੀ ਕਾਨਫਰੰਸ ਵਧੀਆ ਢੰਗ ਨਾਲ ਹੁੰਦੀ ਰਹੀ ਆ। ਇਹ ਪਤਾ ਨਹੀਂ ਕੌਣ ਬੰਦਾ, ਉਹਦੀ ਕੀ ਸੋਚ ਆ, ਕੀ ਗੱਲ ਹੈ। ਸਾਰਾ ਹਲਕਾ ਭਲਾਈਪੁਰ ਸਾਹਿਬ ਦੇ ਨਾਲ ਆ, ਸ਼ਰੀਫ ਇਨਸਾਨ ਆ, ਲੋਕਾਂ ਦੀ ਗੱਲ ਸੁਣਦਾ। ਅਸੀਂ ਕਾਂਗਰਸੀ ਕਾਂਗਰਸ ਦੇ ਨਾਲ ਰਹਿਣਾ, ਮੋਢੇ ਨਾਲ ਮੋਢਾ ਜੋੜ ਕੇ ਭਲਾਈਪੁਰ ਨਾਲ ਰਵਾਂਗੇ। ਜਿਹਨੂੰ ਵੀ ਸਰਕਾਰ ਕਾਂਗਰਸ ਟਿਕਟ ਦਿੰਦੀ ਸੀ, ਉਹਦੇ ਨਾਲ ਰਹਿੰਦੇ ਆ। ਲੋਕਾਂ ਨੂੰ ਬਦਲ ਨਹੀਂ ਜਾਂਦੇ, ਕਦੇ ਉਹਦੇ ਉਹਦੇ ਪੈਰ ਖਿੱਚਦੇ, ਕਦੇ ਉਹਦੇ। ਅਸੀਂ ਕਾਂਗਰਸੀ ਹਾਂ, ਕਾਂਗਰਸ ਨਾਲ ਰਹਿਣਾ ਤੇ ਕਾਂਗਰਸੀ ਜੀਂਦੇ ਤੇ ਕਾਂਗਰਸੀ ਮਰਨਾ। ਇਹ ਜਿਹਦੀ ਖਬਰ ਆ ਬਹੁਤ ਗਲਤ ਆ ਤੇ ਗੱਲ ਨਹੀਂ ਚਾਹੀਦੀ। ਸਾਰੇ ਹਲਕੇ ਦੇ ਪੰਚ, ਸਰਪੰਚ, ਚੇਅਰਮੈਨ, ਆਹ ਸਾਡੇ ਰਈਏ ਦੇ ਜਿਹੜੇ ਮੈਂ- ਮੈਂਬਰ ਨੇ ਸਾਡੇ ਐਮ- ਅਹ ਜਿਵੇਂ ਆਹ ਆਪਣੇ ਸਰਦਾਰ ਗੁਰਦੀਪ ਸੋਹਣੀ ਹੈ, ਸਾਰੇ ਅਸੀਂ ਨਾਲ ਆ। ਇਹ ਖਬਰ ਗਲਤ ਆ। ਉਹ ਪੱਤਰਕਾਰ ਨੂੰ ਉਹਨੂੰ ਪੁੱਛਣਾ ਚਾਹੀਦਾ ਹੈ ਵੀ ਕਿਉਂ ਬਈ, ਕੀ ਗੱਲ ਕੀ ਹੋਈ ਹੈ। ਇਹਦਾ ਹਾਈ ਕਮਾਂਡ ਦੇ ਕਹਿਣ ਦੇ ਨਾਲ ਹੀ ਕਾਨਫਰੰਸ ਕੈਂਸਲ ਕਰਨੀ ਪਈ, ਜਗ੍ਹਾ ਲਈ ਸਭ ਕੁਝ ਕੀਤਾ ਸੀਗਾ। ਇਹ ਜਿਹੜੀ ਆ ਮੰਦਭਾਗੀ ਆ, ਇਹ ਵਰਕਰਾਂ ਦਾ ਮਨੋਬਲ ਨੀਵਾਂ ਕਰਨ ਵਾਲੀ ਗੱਲ ਆ। ਭਲਾਈਪੁਰ ਨੂੰ ਤੇ ਕੋ- ਕੋ- ਕੁਝ ਵਿਗਾੜ ਨਹੀਂ ਸਕਦਾ ਕੋਈ, ਕਿਉਂ ਲੋਕਾਂ ਨਾਲ ਪਿਆਰ ਕਰਦਾ, ਸਤਿਕਾਰ ਕਰਦਾ, ਘਰ ਗਿਆਂ ਨੂੰ ਕੁਰਸੀ।
ਪਹਿਲੋਂ ਤਾਂ ਇਹ ਸੰਗਤ ਬੈਠੀ ਆ, ਬਾਹਰ ਦੇ ਪਿੰਡਾਂ ਦੇ ਸਰਪੰਚਾਂ ਨੂੰ ਤੁਸੀਂ ਆਪਣੇ ਤੌਰ ਤੇ ਕਿਸੇ ਨੂੰ ਫੋਨ ਕਰਕੇ ਪੁੱਛ ਸਕਦੇ ਵੀ ਭਲਾਈਪੁਰ ਦਾ ਕਿਹੋ ਜਿਹਾ ਬੰਦਾ, ਤੁਹਾਨੂੰ ਵੀ ਖੈਰ ਸਭ ਨੂੰ ਪਤਾ ਹੀ ਹੈ। ਇੱਕ ਮਿਹਨਤੀ ਵਰਕਰ ਤੇ ਚੰਗਾ ਵਰਕਰ, ਜੇ ਉਹ ਐਮਐਲਏ ਬਣਿਆ ਵਾ, ਉਹ ਆਪਣੇ ਭੈਣ ਭਰਾਵਾਂ ਦੇ ਹਾਈ ਕਮਾਂਡ ਦੇ ਨਾਲ ਰਲ ਕੇ ਸਭ ਕੁਝ ਬਣਿਆ। ਜੇ ਉਹਨੇ ਮਿਹਨਤ ਕੀਤੀ ਆ, ਦੂਜੀ ਵਾਰ ਟਿਕਟ ਮਿਲੀ ਆ। ਦੂਸਰੀ ਗੱਲ ਇਹਨਾਂ ਨੇ ਜਿਹੜੀ ਕੀਤੀ ਆ ਹਾਈ ਕਮਾਂਡ ਦੀ, ਇਹ ਵਾਕਈ ਇਸ ਤਰ੍ਹਾਂ ਹੀ ਆ ਜੀ। ਸਾਰੀਆਂ ਤਿਆਰੀਆਂ ਹੋ ਗਈਆਂ, ਜਗ੍ਹਾ ਹੀ ਪਹਿਲੋਂ ਲੈ ਲਈ, ਇਹ ਹਾਈ ਕਮਾਂਡ ਕੋਲ ਬਚ ਗਏ ਚੰਡੀਗੜ੍ਹ। ਉਹਨਾਂ ਨੇ ਇਹੋ ਗੱਲ ਕਹੀ ਆ, ਪਹਿਲੋਂ ਤਿਆਰ ਸੀਗੇ, ਪਰ ਜਦੋਂ ਉਹਨਾਂ ਨੂੰ ਇਹ ਆਏ ਆ ਤੇ ਉਹਨਾਂ ਦੁਬਾਰਾ ਕਿਹਾ ਜੀ ਪ੍ਰੋਗਰਾਮ ਨਾ ਕਰੋ, ਸਾਡੇ ਕੋਲ ਕਿਸੇ ਕੋਲ ਨਹੀਂ ਆਇਆ ਜਾਣਾ। ਫਿਰ ਭਲਾਈਪੁਰ ਸਾਹਿਬ ਨੇ ਇੱਕ ਮੀਟਿੰਗ ਸਾਰੇ ਇਲਾਕੇ ਦੀ, ਸਾਰੇ ਸਰਪੰਚਾਂ ਦੇ ਪਿੰਡ ਰੱਖੀ, ਜੇ ਇਹੋ ਫੈਸਲਾ ਕੀਤਾ ਵੀ ਜੇ ਹਾਈ ਕਮਾਂਡ ਹੀ ਨਹੀਂ ਆਉਂਦੀ ਤੇ ਫਿਰ ਅਸੀਂ ਮੀਟਿੰਗ ਕਰਾਂਗੇ, ਅਸੀਂ ਕਾਨਫਰੰਸ ਕਰਾਂਗੇ। ਜਿਹਨੂੰ ਜੇ ਇਹ ਇਕੱਲੇ ਭਲਾਈਪੁਰ ਦੀ ਗੱਲ ਨਹੀਂ ਸੀ, ਇਹ ਮੁੜ ਕੇ ਉਹ ਫੈਸਲਾ ਸਾਰੀ ਪੰਚਾਇਤ ਦਾ ਹਿੱਸਾ, ਪੰਚਾਇਤ ਮੈਂਬਰਾਂ, ਸਰਪੰਚਾਂ, ਮੋਹਤਬਰਾਂ ਬਣਦਾ ਸੀ, ਫਿਰ ਉਹਨਾਂ ਨੂੰ ਮੰਨਣਾ ਪਿਆ। ਇਹਦੇ 'ਚ ਭਲਾਈਪੁਰ ਸਾਹਿਬ ਦਾ ਕੋਈ ਕਸੂਰ ਨਹੀਂ, ਜੋ ਖਬਰ ਲੱਗੀ ਖਬਰ ਗਲਤ ਆ।
ਇਹ ਚਾਹੀਦਾ ਤੇ ਸੀਗਾ, ਜੇ ਕੋਈ ਗੱਲ ਹੈਗੀ ਸੀ ਪਹਿਲੋਂ ਭਲਾਈਪੁਰ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਇਹਦਾ ਪੁੱਛਿਆ ਜਾਂਦਾ ਵੀ ਕੀ ਭਲਾਈਪੁਰ ਸਾਹਿਬ ਨੇ ਇਸ ਤਰ੍ਹਾਂ ਕੀਤੀ ਹੈ ਭਲਾ।
ਸਰ, ਇੱਕ ਇੱਕ ਵਚਨ ਜੋ ਸਰ, ਇੱਕ ਵਚਨ ਜੋ ਇਹ ਖਬਰ ਜਿਹਨੇ ਲਾਈ ਆ, ਕੀ ਉਹ 'ਤੇ ਕਾਰਵਾਈ ਤੁਸੀਂ ਕਰਾਓਗੇ?
ਨਹੀਂ ਜੀ, ਇਹਦੇ ਵੇਖੋ ਕਾਰਵਾਈ ਤੇ ਜੋ ਹੈਗਾ ਸੋ ਸਾਰਾ ਸਲਾਹ ਦੇ ਨਾਲ ਜੋ ਸਾਰੀ ਸੰਗਤ ਕਹੂ, ਜੋ ਕੁਝ ਕਹਿਣਗੇ ਉਹਦੇ ਮੁਤਾਬਕ ਸਭ ਕੁਝ ਚੱਲਿਆ ਜਾਊਗਾ। ਹਾਈ ਕਮਾਂਡ ਨੂੰ ਇਹਦੀ ਇਹ, ਆਪਾਂ ਕਾਪੀ ਭੇਜਾਂਗੇ, ਜੋ ਅੱਜ ਮੀਟਿੰਗ ਹੋਈ ਇਹਦੀ ਕਾਪੀ ਭੇਜਾਂਗੇ। ਹਾਈ ਕਮਾਂਡ ਨੂੰ ਦੱਸਾਂਗੇ ਵੀ ਸਾਡੇ ਨਾਲ ਕੀ ਹੋਇਆ ਤੇ ਕਿਉਂ ਹੋ ਰਿਹਾ, ਕਿਤਨਾ ਹੋ ਰਿਹਾ, ਪਹਿਲੋਂ ਕੀ ਹੋਇਆ ਤੇ ਹੁਣ ਕੀ ਹੋ ਰਿਹਾ, ਤੇ ਗਾਂਹ ਆਉਣ ਵਾਲੇ ਟਾਈਮ ਤੇ ਕੀ ਹੋਣਾ। ਮੈਂ
ਕੀ ਲੱਗਦਾ ਅਜਿਹੇ ਖਿੱਚੋਤਾਣ ਦੇ ਨਾਲ?
ਵਾਲਾ ਹਲਕਾ ਇੱਕ ਕਾਂਗਰਸੀ ਹਲਕਾ।
ਤਾਂ ਇਹ ਆ ਜੀ, ਇੱਕ ਅਖਬਾਰ 'ਚ ਖਬਰ ਲੱਗੀ ਆ, ਮੇਰੇ ਇੱਕ ਵੀਰ ਪੱਤਰਕਾਰਾਂ ਨੂੰ ਲਾਈ ਗਈ ਖਬਰ, ਜਿਸ ਦੇ ਵਿੱਚ ਲਿਖਿਆ, ਰੱਖੜ ਪੁੰਨਿਆ ਮੌਕੇ ਕਾਨਫਰੰਸ ਵਿੱਚ ਅਸਫਲ ਰਹਿਣ ਤੇ ਕਾਂਗਰਸ ਦੇ ਹਲਕਾ ਇੰਚਾਰਜ ਦੀ ਕਾਰਗੁਜ਼ਾਰੀ ਤੇ ਉੱਠਣ ਲੱਗੇ ਸਵਾਲ। ਸਾਨੂੰ ਇਹ ਨਹੀਂ ਪਤਾ ਵੀ ਇਹ ਕਾਰਗੁਜ਼ਾਰੀ ਕਿਹੜੀ ਮਾੜੀ ਪੈ ਗਈ ਹੈ ਜੇ ਤੇ ਸਵਾਲ ਉੱਠਣ ਲੱਗੇ ਆ। ਰਹਿ ਗਈ ਕਾਨਫਰੰਸ ਦੀ ਗੱਲ, ਅਸੀਂ ਚੰਡੀਗੜ੍ਹ ਗਏ ਸੀ, ਮੈਂ ਵੀ ਭਲਾਈਪੁਰ ਦੇ ਸਾਹਿਬ ਦੇ ਨਾਲ ਸੀ, ਹੋਰ ਵੀ ਸਾਡੇ ਨਾਲ ਸੱਜਣ ਮੱਲਾ ਜੀ, ਜੈ ਜੈਇੰਦਰ ਸਿੰਘ ਜੀ, ਕਾਫੀ ਅਸੀਂ ਪੰਜ ਸੱਤ ਸੱਜਣ ਗਏ ਸਾਂ। ਅਸੀਂ ਉੱਥੇ ਰਾਜਾ ਵੜਿੰਗ ਜੀ ਨੂੰ ਮਿਲੇ ਔਰ ਕਾਨਫਰੰਸ ਦੇ ਬਾਰੇ ਅਸੀਂ ਉਹਨਾਂ ਕੋਲੋਂ ਪਰਮਿਸ਼ਨ ਚਾਹੀ ਵੀ ਸਾਨੂੰ ਆਪਣਾ ਬਾਬਾ ਬਕਾਲਾ ਸਾਹਿਬ ਤੇ ਕਾਨਫਰੰਸ ਦੀ ਪਰਮਿਸ਼ਨ ਦਿੱਤੀ ਜਾਵੇ, ਸਾਨੂੰ ਲੈਟਰ ਇਸ਼ੂ ਕੀਤਾ ਜਾਵੇ। ਉਹਨੇ ਆਖਿਆ ਠੀਕ ਆ। ਅਸੀਂ ਕੁਛ ਦੇਰ ਰੁਕੇ, ਲੰਚ ਹੋ ਗਿਆ, ਰੋਟੀ ਪਾਣੀ ਖਾਧਾ, ਫਿਰ ਉਹਨਾਂ ਦੇ ਅਸੀਂ ਘਰ ਚਲੇ ਗਏ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਚਿੱਠੀ ਦੀ ਤਾਂ ਹੁਣ ਕੋਈ ਲੋੜ ਨਹੀਂ ਗੀ, ਕਿਉਂਕਿ ਪਿਛਲਾ ਰਿਵਾਜ ਸੀ ਉਹ ਜਿਹੜਾ ਉਹ ਚੇਂਜ ਕਰ ਦਈਏ, ਚਿੱਠੀਆਂ ਦੀ ਲੋੜ ਨਹੀਂ, ਤੁਸੀਂ ਕਾਨਫਰੰਸ ਕਰੋ ਚੱਲ ਕੇ। ਤੁਸੀਂ ਕਿੰਨਾ ਕੁ ਦੋ ਢਾਈ ਹਜ਼ਾਰ ਬੰਦਾ ਇਕੱਠਾ ਕਰੋਗੇ? ਔਰ ਅਸੀਂ ਉੱਥੇ ਇਹ ਗੱਲ ਰੱਖੀ ਕਿ ਚਾਰ ਤੋਂ ਪੰਜ ਹਜ਼ਾਰ ਦੀ ਸਮਰੱਥਾ ਸਾਡੇ ਪੰਡਾਲ ਦੀ ਅਸੀਂ ਕਰ ਰਹੇ ਹਾਂ, ਔਰ ਚਾਰ ਪੰਜ ਹਜ਼ਾਰ ਤੋਂ ਬੰਦਾ ਵੱਧ ਹੋਊਗਾ, ਘੱਟ ਨਹੀਂ ਹੋਊਗਾ। ਉਹਨੇ ਆਖਿਆ ਠੀਕ ਹੈ, ਤੁਸੀਂ ਕਾਨਫਰੰਸ ਕਰੋ। ਉੱਥੇ ਸੰਦੀਪ ਜੀ ਸੰਧੂ ਸਾਹਿਬ ਜਿਹੜੇ ਉਹ ਵੀ ਉੱਥੇ ਆ ਗਏ ਔਰ ਸਾਨੂੰ ਕਾਨਫਰੰਸ ਕਰਨ ਲਈ ਕਿਹਾ ਗਿਆ। ਅਸੀਂ ਕਾਨਫਰੰਸ ਕਰਨ ਵਾਸਤੇ ਜਗ੍ਹਾ ਵੀ ਲੈ ਲਈ, ਜੋ ਕਿ ਆਪਣਾ ਉੱਥੇ ਬਾਬੇ ਪੈਟਰੋਲ ਪੰਪ ਦੇ ਲਾਗੇ, ਬਾਬੇ ਪੂਲੇ ਦੀ ਜਗ੍ਹਾ ਦੇ ਲਾਗੇ ਨਾਲ ਦੀ ਜਗ੍ਹਾ ਸੀ, ਅਸੀਂ ਉਹ ਕਿਰਾਏ ਤੇ ਲੈ ਲਈ।
ਕਾਲੀ ਕਾਲੀ ਫਾਰਮਾ
ਪੂਰੀ ਫੁੱਲ ਤਿਆਰੀ ਕਾਨਫਰੰਸ ਦੀ ਕੀਤੀ। ਰਸਤੇ ਵਿੱਚ ਅਸੀਂ ਆ ਰਹੇ ਹਾਂ, ਅਸੀਂ ਕੋਈ ਪਿੰਡਾਂ 'ਚ ਫੋਨ ਵੀ ਕੀਤੇ ਕਿ ਅਸੀਂ ਕੱਲ੍ਹ ਨੂੰ ਤੁਹਾਡੇ ਕੋਲ ਪਹੁੰਚਾਂਗੇ, ਤੁਹਾਨੂੰ ਕਾਨਫਰੰਸ ਦੇ ਬਾਰੇ ਦੱਸਿਆ ਜਾਊਗਾ। ਔਰ ਉਸ ਤੋਂ ਥੋੜ੍ਹੀ ਦੇਰ ਬਾਅਦ, ਅੱਧੇ ਘੰਟੇ ਬਾਅਦ ਸਾਨੂੰ ਸੰਦੀਪ
ਸੰਧੂ।
ਸੰਧੂ ਜੀ ਦਾ ਫੋਨ ਆਇਆ ਕਿ ਹਾਈ ਕਮਾਂਡ ਕਹਿੰਦੀ ਆ ਵੀ ਕਾਨਫਰੰਸ ਨਹੀਂ ਕਰਨੀ। ਅਸੀਂ ਪੁੱਛਿਆ ਕੀ ਗੱਲ ਹੋ ਗਈ, ਕਿਉਂ ਨਹੀਂ ਕਰਨੀ? ਇੱਕ ਤਾਂ ਉਹਨਾਂ ਕਿਹਾ ਕਿ ਬਾਜਵਾ ਜੀ ਬਾਹਰ ਗਏ ਹੋਏ ਨੇ, ਜੋ ਸਾਡੇ ਪ੍ਰਤਾਪ ਸਿੰਘ ਜੀ ਬਾਜਵਾ ਜੀ ਉਹ ਇੱਥੇ ਨਹੀਂ ਹੈਗੇ। ਦੂਸਰੀ ਗੱਲ ਹੈ ਕਿ ਵੜਿੰਗ ਜੀ ਵੀ ਕਹਿ ਰਹੇ ਨੇ ਕਿ ਸਾਡੇ ਕੋਲੋਂ ਇੰਨਾ ਟਾਈਮ ਨਹੀਂ ਹੈਗਾ, ਮੇਰੀ ਕੋਈ ਸਿਸਟਰ ਬਾਹਰੋਂ ਆਈ ਆ ਤੇ ਮੇਰੇ ਕੋਲ ਟਾਈਮ ਨਹੀਂ ਕੱਢਿਆ ਜਾਣਾ। ਅਸੀਂ ਖਿੜੇ ਮੱਥੇ ਜਾਂ ਕਿਸੇ ਤਰ੍ਹਾਂ ਵੀ ਲਾ ਲਓ ਉਹਨਾਂ ਦਾ welcome ਕੀਤਾ ਵੀ ਜੋ ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਤੁਹਾਡੇ ਨਾਲ ਆ, ਜੇ ਤੁਸੀਂ ਕਹੋ ਕਰਨੀ ਆ ਅਸੀਂ ਕਰਾਂਗੇ, ਜੇ ਤੁਸੀਂ ਕਿਹਾ ਨਹੀਂ ਕਰਨੀ ਉਹ ਤੁਹਾਡੇ ਤੇ ਅਸੀਂ ਜਿੱਦਾਂ ਕਹੋਗੇ ਉਹ ਕਰਾਂਗੇ। ਉਹਨਾਂ ਕਿਹਾ ਨਹੀਂ ਕਰਨੀ। ਸਾਨੂੰ ਇਹ ਕਾਨਫਰੰਸ ਰੋਕਣ ਤੇ ਉੱਤੇ ਸਾਨੂੰ ਹਾਈ ਕਮਾਂਡ ਵੱਲੋਂ ਹੀ ਆਰਡਰ ਆਇਆ ਔਰ ਕਾਨਫਰੰਸ ਜਿਹੜੀ ਉਹ ਰੋਕੀ ਗਈ। ਦੂਜੀ ਰਹੀ ਗੱਲ, ਮੈਂ ਹਲਕਾ ਇੰਚਾਰਜ ਜਿੱਥੇ ਜਿੱਥੇ ਵੀ ਹੈਗੇ ਨੇ, ਹਰ ਇੱਕ ਹਲਕਾ ਇੰਚਾਰਜ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਣੇ ਏਰੀਏ ਦੇ ਵਿੱਚ ਰਹਿ ਕੇ ਆਪਣੇ ਹਲਕੇ ਵੱਲ ਧਿਆਨ ਦੇਣ, ਨਾ ਕਿ ਦੂਜੇ ਦੇ ਹਲਕੇ 'ਚ ਧਿਆਨ ਦੇਣ। ਕਿਉਂਕਿ ਜੇ ਇੱਕ ਦੂਜੇ ਦੇ ਹਲਕੇ 'ਚ ਅਸੀਂ ਧਿਆਨ ਦੇਵਾਂਗੇ ਜਾਂ ਇੱਕ ਦੂਜੇ ਦੇ ਹਲਕੇ 'ਚ ਅਸੀਂ ਇਹੋ ਜਿਹੀਆਂ ਹਰਕਤਾਂ ਕਰਾਂਗੇ ਤੇ ਪਾਰਟੀ ਨੂੰ ਨੁਕਸਾਨ ਹੋਊਗਾ, ਫਾਇਦਾ ਨਹੀਂ ਗਾ ਹੋਊਗਾ। ਤੀਜੀ ਰਹੀ ਗੱਲ ਕਿ ਮੈਂ ਉਸ ਪੱਤਰਕਾਰ ਵੀਰ ਨੂੰ ਵੀ ਬੇਨਤੀ ਕਰਦਾ ਕਿ ਪੈਸਾ ਹੀ ਨਾ ਮੁੱਖ ਰੱਖਿਆ ਜਾਵੇ ਕਿ ਹਰ ਵਕਤ ਪੈਸਾ ਹੀ ਆ ਸਾਡੇ ਵਾਸਤੇ, ਕੋਈ ਨਾ ਕੋਈ ਸੱਚਾਈ ਕੱਢ ਕੇ ਖਬਰ ਲਾਈ ਜਾਵੇ। ਮੈਂ ਜਿਸ ਪੱਤਰਕਾਰ ਨੇ ਇਹ ਖਬਰ ਲਾਈ ਆ, ਮੈਂ ਉਹਨੂੰ ਇਹ ਗੱਲ ਪੁੱਛੀ ਆ ਕਿ ਸੱਜਣਾ ਤੂੰ ਇਹ ਖਬਰ ਲਾਈ ਆ, ਕਿਉਂ ਲਾਈ ਆ, ਦੂਜੀ ਧਿਰ ਨੂੰ ਕਿਉਂ ਨਹੀਂ ਪੁੱਛਿਆ? ਉਹਨੇ ਇੱਕੋ ਗੱਲ ਕਹੀ ਕਿ ਭਲਾਈਪੁਰ ਸਾਹਿਬ ਕੋਲ ਇਕੱਠ ਨਹੀਂ ਕੀਤਾ ਜਾਣਾ, ਉਹਦੇ ਕੋਲ ਬੰਦੇ ਕਿੱਥੋਂ ਆਉਣੇ ਸੀ। ਇੱਕ ਗੱਲ ਮੈਂ ਉਹ ਪੱਤਰਕਾਰ ਨੂੰ ਦੱਸ ਦੇਣੀ ਚਾਹੁੰਦਾ ਕਿ ਬੰਦੇ ਕਿੱਥੋਂ ਆਉਣੇ ਸੀ। ਇਹਦਾ ਜਵਾਬ ਇਹ ਆ ਕਿ ਜੇ ਅੱਜ ਇਸ ਹਲਕੇ ਦੇ ਵਿੱਚ ਇੱਕ ਲਹਿਰ ਚੱਲੀ ਆ ਅੰਮ੍ਰਿਤਪਾਲ ਦੀ, ਲੋਕਾਂ ਨੇ ਵੋਟਾਂ ਪਾਈਆਂ ਅੰਮ੍ਰਿਤਪਾਲ ਨੂੰ, ਉਹਦੇ ਅਗੇਂਸਟ ਕਾਂਗਰਸ ਪਾਰਟੀ ਜਿਹੜੀ ਦੂਜੇ ਨੰਬਰ ਤੇ ਆਈ ਆ ਔਰ ਜੋ ਮੌਜੂਦਾ ਸਰਕਾਰ ਵਾ ਉਹ ਤੀਜੇ ਨੰਬਰ ਤੇ ਆ ਰਹੀ ਆ। ਕੀ ਗੱਲ ਬੰਦੇ ਨਹੀਂ ਹੈਗੇ? ਇਹ ਬੰਦੇ ਨਹੀਂ ਸੀ ਉਹਦੇ ਮਗਰ ਹੈਗੇ ਭਲਾਈਪੁਰ ਦੇ ਸਾਹਿਬ? ਮੈਂ ਜਿਸ ਵੀ ਇਹ ਮੇਰੇ ਵੀਰ ਨੇ ਖਬਰ ਲਵਾਉਣ ਤੇ ਜ਼ੋਰ ਦਿੱਤਾ, ਜਿਸ ਨੇ ਵੀ ਇਹ ਆਪਣਾ ਹਲਕਾ ਚਾਰਜ ਲਾ ਲਓ ਜਾਂ ਜਿਸ ਨੇ ਵੀ ਇਹ ਪ੍ਰੈਸ ਕੀਤਾ ਹੋਊਗਾ ਪੱਤਰਕਾਰ ਨੂੰ, ਹੈਂ, ਉਹ ਹਰ ਟਾਈਮ ਹਰ ਇਲੈਕਸ਼ਨ ਦੇ ਵਿੱਚ ਹਰ ਇਲੈਕਸ਼ਨ ਦੇ ਵਿੱਚ ਵਿਰੋਧੀ ਧਿਰ ਨਾਲ ਖੜਾ ਹੁੰਦਾ। ਜੇ ਉਹ ਆਪ ਨਾ ਖੜਾ ਹੋਵੇ, ਉਹਦਾ ਪਰਿਵਾਰ ਖੜਾ ਹੁੰਦਾ। ਕੀ ਇਹ ਸਾਡੀ ਇਹਨਾਂ ਬੰਦਿਆਂ ਦਾ ਕਿਰਦਾਰ ਹੈਗਾ? ਮੈਂ ਫਿਰ
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਵਿਧਾਇਕ ਸਾਹਿਬ ਦੀ ਛਵੀ ਨੂੰ
ਇੱਕ ਐਮਐਲਏ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਇਹ ਜਿਹੜੀ ਖਬਰ ਇਹ ਲਾਈ ਗਈ ਆ ਔਰ ਇਹ ਹਲਕਾ, ਇਹ ਇਲਾਕਾ ਤੁਹਾਡੇ ਸਾਹਮਣੇ ਖਲੋਤਾ, ਇਹ ਲਿਸਟ ਵਾ ਜਿਨ੍ਹਾਂ ਨੇ ਸਰਪੰਚਾਂ ਪੰਚਾਂ ਨੇ ਸਾਈਨ ਕਰਕੇ ਜਾਂ ਇੱਕ ਲਿਸਟ ਭੇਜੀ ਆ ਕਿ ਅਸੀਂ ਭਲਾਈਪੁਰ ਦੇ ਸਾਹਿਬ ਦੇ ਨਾਲ ਖੜੇ ਆ। ਇੱਕ ਸੌ ਪੱਚੀ ਪਿੰਡਾਂ ਦੇ ਵਿੱਚੋਂ ਇੱਕ ਸੌ ਪੰਦਰਾਂ ਸਰਪੰਚ ਜਿਹੜੇ ਨੇ ਉਹ ਭਲਾਈਪੁਰ ਦੇ ਸਾਹਿਬ ਦੇ ਨਾਲ ਖੜੇ ਆ। ਤੇ ਮੈਂ ਹੋਰ
ਹਾਂ,
ਮੈਂ ਹੁਣ ਬੇਨਤੀ ਕਰੂੰਗਾ ਵੀ ਆਪਣਾ ਗੁਰਦੀਪ ਸਿੰਘ ਐਮਸੀ ਸਾਹਿਬ ਨੂੰ ਆਪਣੇ ਵਿਚਾਰ ਪੇਸ਼ ਕਰਨ। ਗੁਰਦੀਪ ਸਿੰਘ ਐਮਸੀ।
ਆਓ ਭਾਜੀ, ਆ ਜਾਓ ਇੱਥੇ।